ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਕੱਲ ਕਾਫੀ ਜ਼ਿਆਦਾ ਕਲੈਸ਼ ਹੋਇਆ ਹੈ ਕਿਸਾਨਾਂ ਦਾ ਤੇ ਪੁਲਿਸ ਦਾ, 150 ਬੰਦੇ ਤੇ ਪਰਚਾ ਦਿੱਤਾ ਅਣਪਛਾਤਿਆਂ ਨੇ।
ਇਹਨਾਂ ਨੇ ਪਰਚੇ ਹੀ ਦੇਣੇ ਹੁੰਦੇ ਆ, ਇਹ ਪਰਚੇ ਦਿੱਤੇ ਆ। ਉਦੋਂ ਪਹਿਲਾਂ ਸ਼ਾਂਤਮਈ ਢੰਗ ਨਾਲ 5 ਤਰੀਕ ਨੂੰ ਪਹਿਲਾਂ ਸਾਡੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਸੀ ਵੀ ਭੁੱਚੋ ਇਕੱਠੇ ਹੋ ਲਓ ਤੇ ਉਦੋਂ ਬਾਅਦ ਆਪਾਂ ਮੀਟਿੰਗ 6 ਤਰੀਕ ਨੂੰ ਫੇਰ ਕਰ ਲਾਂਗੇ। ਉਹ ਮੀਟਿੰਗ ਤੋਂ ਭੱਜੇ ਆ ਉਹ। ਉਦੋਂ ਬਾਅਦ ਰਾਤ ਤੋਂ ਛਾਪੇਮਾਰੀ ਕਰਕੇ, ਨਾਕੇਬੰਦੀ ਕਰਕੇ, ਥਾਂ ਥਾਂ ਤੇ ਰੋਕਾਂ ਖੜੀਆਂ ਕਰਕੇ ਲਾਠੀਚਾਰਜ ਕੀਤੇ ਆ, ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਗੱਡੀਆਂ ਦੀਆਂ ਟਾਇਰਾਂ ਦੀਆਂ ਪਾੜ ਤੇ ਹਵਾ ਕੱਢਤੀਆਂ, ਇਹੋ ਜਿਹਾ ਕੁਝ ਕੀਤਾ ਰਾਤ ਨੂੰ। ਜਦੋਂ ਕਿ ਰਾਤ ਨੂੰ ਭਲਾ ਸਹਿਮਤੀ ਬਣ ਗਈ, ਫਿਰ ਪਰਚਿਆਂ ਦੀ ਤੁਕ ਹੀ ਰਹਿ ਗਈ। ਜਦੋਂ ਕਿਸੇ ਚੀਜ਼ ਦਾ ਸਮਝੌਤਾ ਹੋ ਗਿਆ, ਇਸ ਕਰਕੇ ਇਹਨਾਂ ਦੀ ਨਿੰਦਣਯੋਗ ਕਾਰਵਾਈ ਹੈ। ਪਰਚਿਆਂ ਦਾ ਕੋਈ ਮਤਲਬ ਨਹੀਂ ਬਣ ਰਹਿ ਜਾਂਦਾ ਜਦੋਂ ਸਮਝੌਤਾ ਹੋ ਗਿਆ। ਹਾਂ, ਜੇ ਸਮਝੌਤਾ ਨਹੀਂ ਹੋਇਆ, ਲੜਾਈ ਚੱਲਦੀ ਹੈ, ਫਿਰ ਉਹਨਾਂ ਨੇ ਕਰਨਾ ਹੁੰਦਾ ਹੈ। ਸਮਝੌਤਾ ਇਸ ਗੱਲ ਤੇ ਹੋ ਗਿਆ ਵੀ ਤੁਹਾਡੇ ਸਾਰੇ ਬੰਦੇ ਛੱਡ ਦਿੰਦੇ ਆ, ਤੁਸੀਂ ਧਰਨੇ ਚੱਕ ਲਓ। ਧਰਨੇ 11-12 ਵਜੇ ਅਸੀਂ ਚੱਕ ਲਏ, ਬੰਦੇ ਛੱਡ ਤੇ। ਉਦੋਂ ਬਾਅਦ ਜਿਹੜੇ ਬੰਦੇ ਰਹਿੰਦੇ ਆ, ਜਿਹੜੀ ਲੜਾਈ ਅਸਲ ਹੈ, ਉਹ 3 ਦਿਨਾਂ ਦਾ ਸਮਾਂ ਦਿੱਤਾ ਹੋਇਆ ਵੀ 3 ਦਿਨਾਂ ਦੇ ਵਿੱਚ ਸਰਕਾਰ ਵੀ ਵਿਚਾਰ ਲਏ, ਅਸੀਂ ਵੀ ਵਿਚਾਰ ਲਾਂਗੇ। ਪਰਚਿਆਂ ਦੀ ਤੁਕ ਕੋਈ ਬਣਦੀ ਨਹੀਂ। ਕੋਈ ਗੱਲ ਨਹੀਂ, ਪਰਚੇ ਦਰਜ ਕਰ ਲਏ, ਪਰਚਿਆਂ ਨਾਲ ਕਦੇ ਲਹਿਰਾਂ ਨਹੀਂ ਦਬਦੀਆਂ। ਇਹ ਜ਼ਬਰ ਨਾਲ ਇਹ ਪਰਚੇ ਪੁਰਚੇ ਪੈਂਦੇ ਆਉਂਦੇ ਰਹੇ, ਆਪੇ ਰੱਦ ਹੋ ਜਾਂਦੇ ਹੁੰਦੇ ਆ। ਕੋਈ ਗੱਲ ਨਹੀਂ, ਜੇ ਵੱਧ ਬੰਦਿਆਂ ਨੂੰ ਗ੍ਰਿਫਤਾਰ ਕਰਨਗੇ, ਕੋਈ ਗੱਲ ਨਹੀਂ, ਐਂ ਵੇਖ ਲਏ ਸਰਕਾਰ। ਜੇ ਵੱਧ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਸ਼ਾਂਤੀ ਬਣਦੀ ਹੈ, ਐਂ ਦੇਖ ਲਏ ਸਰਕਾਰ, ਪਰ ਅਸੀਂ ਸ਼ਾਂਤੀ ਚਾਹੁੰਦੇ ਹਾਂ।
ਪਰ ਉਹ ਬੰਦੇ ਛੁਡਾ ਕੇ ਰਹੋਗੇ?
ਬੰਦੇ ਛਡਾਉਣੇ ਆ, ਉਹ ਸਾਡਾ ਝੂਠੇ ਆ, 11 12 ਮਹੀਨੇ ਹੋ ਗਏ, ਝੂਠਾ ਪਰਚਾ ਪਾਇਆ ਹੋਇਆ, ਉਹ ਤਾਂ ਨਜਾਇਜ਼ ਆ ਬਿਲਕੁਲ। ਉਹ ਤਾਂ ਇੱਕ ਸੱਚ ਹੱਕ ਦੀ ਆਵਾਜ਼ ਨੂੰ ਬੰਦ ਕਰਨ ਦਾ ਸਵਾਲ ਆ ਸਾਡੇ ਵਾਸਤੇ। ਇਸ ਕਰਕੇ ਉਹ ਤਾਂ ਅਸੀਂ ਹਰ ਹਰ ਹਾਲਤ ਤੇ ਲੜਾਈ ਦੇਵਾਂਗੇ।